ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੁਕਤਸਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਤੇ ਜਦੋਂ ਮੁਕਤਸਰ ਜ਼ਿਲ੍ਹੇ ਦਾ ਨਾਮ ਆ ਜਾਵੇ ਤਾਂ ਮੱਝਾਂ ਚੰਗੇ ਦੁੱਧ ਵਾਲੀਆਂ ਨਾ ਹੋਣ, ਗੱਲ ਟਿਕਾਣੇ ਨਹੀਂ ਲੱਗਦੀ ਮਿੱਤਰੋ। ਅੱਜ ਫੇਰ ਆਪਾਂ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਇੱਕ ਮਸ਼ਹੂਰ ਤੇ ਇੱਕ ਮਨਮੱਤਾ ਨਗਰ, ਜਮਾਂ ਗਵੰਡੀ ਜਿਹਾ ਪਿੰਡ ਆ ਮੁਕਤਸਰ ਸਾਹਿਬ ਦਾ ਮਿੱਤਰੋ, ਵੜਿੰਗ ਪਿੰਡ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਸਰਦਾਰ ਗੁਰਮੇਲ ਸਿੰਘ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ ਬਾਈ ਹੁਣਾਂ ਦੇ ਵਿੱਚ ਨੇ ਕਾਤੋਂ ਆ ਬਾਈ ਹੁਣਾਂ ਨੇ ਗਾਵਾਂ ਦਾ ਫਾਰਮ ਬਣਾਇਆ ਵਾ ਜਿਹੜਾ ਮਿੱਤਰੋ, ਤੇ ਮੱਝਾਂ ਇਸ ਕਰਕੇ ਇਧਰੋਂ ਸੈਟਿੰਗ ਕਰਕੇ ਉਧਰ ਹੁਣ ਫਾਰਮ ਵਾਲੇ ਪਾਸੇ ਜਿਹੜੇ ਜਾਨਵਰ ਸੈੱਟ ਕਰਨੇ ਆ, ਤਾਂ ਕਰਕੇ ਬਾਈ ਹੁਣਾਂ ਨੇ ਜਾਨਵਰ ਜਿਹੜੇ ਮਈਆਂ ਵੇਚਣੀਆਂ ਲਾਈਆਂ ਵਾ ਮਿੱਤਰੋ। ਇੱਕ ਜਰਸੀ ਗਾਂ ਟੌਪ ਦੀ ਵਿਖਾਊਂਗਾ ਪੰਜਾਬ ਵਾਲੀ ਮਿੱਤਰੋ, ਸੂਣ ਵਾਲੀ ਕੁਝ ਦਿਨਾਂ ਦੀ ਕੱਚੀ, ਤੇ ਦੋ ਵਿਖਾ ਦੂੰਗਾ ਤੁਹਾਨੂੰ ਮੈਂ ਮਿੱਤਰੋ ਮੱਝਾਂ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਇੱਕ ਤੋਕੜ ਚੁੱਕ ਸੌਰੀ ਗੱਭਣ ਝੋਟੀ ਵੀ ਦਿਖਾਉਣੀ ਆ ਨੀਲੀ ਰਾਵੀ ਦੀ। ਆਓ ਮਿਲਦੇ ਆ ਸਰਦਾਰ ਗੁਰਮੇਲ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਚਲੋ ਚੜ੍ਹਦੀ ਕਲਾ, ਸ਼ੁਕਰ ਆ।
ਸਭ ਠੀਕ ਆ ਜੀ, ਬਹੁਤ ਮਿਹਰਬਾਨੀ।
ਅੱਛਾ ਬਾਪੂ, ਗੱਲ ਇਹ ਆ ਯਾਰ, ਮੱਝਾਂ ਬਾਰੇ ਤਾਂ ਗੱਲ ਕਰੂੰਗਾ ਬਾਅਦ ਚ, ਪਰ ਜਿਹੜਾ ਪਹਿਰਾਵਾ ਤੂੰ ਅੱਜ ਪਾਇਆ ਮੈਨੂੰ ਬੜਾ ਘੈਂਟ ਲੱਗਿਆ।
ਹਾਂਜੀ। ਅੱਛਾ ਜੀ।
ਹਾਂ,
ਅਸੀਂ ਪਹਿਲਾਂ ਤੋਂ ਇਹੀ ਪਾਉਣੇ ਆ ਜੀ।
ਠੀਕ ਆ ਬਾਪੂ, ਚੜ੍ਹਦੀ ਕਲਾ ਲਾ ਪਹਿਚਾਣ ਆਪਣੀ ਹਨਾ, ਵੀ ਚਿੱਟਾ ਕੁੜਤਾ ਚਾਦਰਾ ਲਾ ਕੇ ਜੋ ਜਾਈਦਾ, ਗੱਲਬਾਤ ਹੀ ਟਿਕਾਣੇ ਹੋਰ ਹੁੰਦੀ ਆ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ।
ਅੱਛਾ ਬਾਪੂ, ਗੱਲ ਇਹ ਆ, ਇਹ ਆ ਮੈਂ ਆ ਜਿਹੜੀ ਪਹਿਲੇ ਨੰਬਰ ਤੇ, ਇਹ ਕਿੰਨੀ ਉਮਰ ਦੀ ਹੈ?
ਹਾਂਜੀ ਹਾਂਜੀ। ਇਹ ਹੁਣ ਛਿੱਗੀ ਹੋ ਗਈ।
ਛੇ ਦੰਦਾਂ ਤੋਂ ਹੈ।
ਹਾਂਜੀ, ਛੇ ਦੰਦਾਂ ਦੀ।
ਪਹਿਲਾਂ ਨਹੀਂ ਸੂਈ ਇਹ ਬਈ ਝੋਟੀ?
ਪਹਿਲਣ ਪਹਿਲਣ ਆ ਜੀ, ਪਹਿਲਣ।
ਠੀਕ ਹੈ। ਕਿਦੋਂ ਸੂਈ? ਅੱਜ ਹੀ ਸੂਈ ਹੋਣੀ ਹੈ ਨਾ?
ਇਹ ਅੱਜ ਸੂਈ ਹੈ 9:30 ਵਜੇ, 9:45 ਵਜੇ ਸੂਈ ਹੈ।
ਠੀਕ ਹੈ। ਜੇਰ ਤਾਂ ਹਜੇ ਪਾਉਣੀ ਆ ਇਹਨੇ।
ਹਾਂ, ਜੇਰ ਪਾਉਣੀ ਹੈ।
ਠੀਕ ਹੈ। ਅੱਛਾ, ਇਹਦਾ ਸੀਮਨ ਦਾ ਪਤਾ ਕੁਛ ਕਿਹੜੇ ਦੀ ਇਹ ਆਪ ਆ?
ਸੀਮਨ ਜੀ ਮੈਂ ਇਹਨਾਂ ਸਾਡੇ ਯਾਦ ਨਹੀਂ ਐਵੇਂ।
ਤੇ ਇਹਦਾ ਬਾਈ ਕੱਟੀ ਆਈ ਆ, ਜਿਹੜੀ ਆ ਬੱਚਾ ਆਇਆ ਉਹ ਆਇਆ ਵਾ ਖਾਣ ਦਾ ਸੀਮਨ ਆਪਾਂ ਸਾਂਭਿਆ ਹੋਇਆ। ਬਾਈ ਹੁਣ ਨੇ ਟੀਕਾ ਜਿਹੜਾ ਭਰਾਇਆ ਸੀਗਾ ਮਿੱਤਰੋ, ਦਿਖਾ ਦੇਣਾ ਤੁਹਾਨੂੰ ਵਿੱਚ ਮੈਂ। ਖਾਣ ਦੇ ਸੀਮਨ ਦੀ ਇਹਦੇ ਮਗਰ ਕੱਟੀ ਆਈ ਆ। ਦੇਖੋ ਤੁਸੀਂ, ਕੱਟੀ ਬੜੀ ਚੰਗੀ ਦਿੱਤੀ ਆ ਕਰਮਾਂ ਵਾਲੀ ਨੇ ਯਾਰ। ਹੁਣ ਭੁੱਖ ਲੱਗੀ ਲੱਗਦੀ ਮੈਨੂੰ ਕੱਟੀ ਨੂੰ ਵੀ ਵਿਚਾਰੀ ਨੂੰ, ਹਨਾ, ਕਰਦੀ ਆ ਕਾਹਲੀ ਥੋੜੀ ਜਿਹੀ।
ਹਾਂਜੀ ਹਾਂਜੀ।
ਅੱਛਾ, ਪਹਿਲਣ ਝੋਟੀ ਆ। ਅੱਛਾ ਅੰਕਲ, ਗੱਲ ਇਹ ਆ ਵੀ ਮੰਨ ਲਾ ਹੁਣ ਤਾਂ ਤੁਸੀਂ ਹਜੇ ਚੋਈ ਚਾਈ ਤਾਂ ਹੈ ਨਹੀਂ ਹਨਾ, ਵੀ ਜਦੋਂ ਹਜੇ ਤਾਂ ਕੁਛ ਨਹੀਂ ਕੀਤਾ ਆਪਾਂ ਨੂੰ ਹਨਾ।
ਹਾਂਜੀ। ਨਹੀਂ, ਕੁਛ ਨਹੀਂ ਜੀ। ਹਾਂ।
ਅੱਛਾ, ਰੇਟ ਫਿਰ ਇਹਦਾ ਕੀ ਤੈਅ ਕਰ ਲਾਂਗੇ?
ਰੇਟ ਇਹਦਾ ਡੂਢ ਮੰਗਦੇ ਆ ਜੀ।
ਡੂਢ ਮੰਗਦੇ, ਮਾਣ ਤਾਣ ਹੋ ਜੂ ਵਿੱਚੋਂ?
ਕਰ ਲਾਂਗੇ, ਮਾਣ ਤਾਣ ਮੌਕੇ 'ਤੇ ਕਰ ਦਾਂਗੇ।
ਠੀਕ ਆ ਜੀ। ਤੋਰ ਦਈਏ ਮਾੜਾ ਜਿਹਾ, ਖੋਲ ਦਈਏ ਇਹਨੂੰ?
ਹਾਂ, ਤੋਰ ਲਾਂਗੇ।
ਖੋਲਿਓ ਮਾੜਾ ਜਿਹਾ, ਤੋਰਿਓ। ਲੈ ਵੀ ਮਿੱਤਰੋ, ਪਹਿਲਾ ਸੂਆ, 6 ਦੰਦ। ਕਹਿਣ ਤੋਂ ਭਾਵ ਆ ਮਿੱਤਰੋ, ਸਾਢੇ ਕੁ ਤਿੰਨਾਂ ਸਾਲਾਂ ਦੇ ਲਾਗੇ ਤਾਗੇ ਕਰਕੇ ਇਹਦੀ ਉਮਰ ਕਰਮ ਵਾਲੀ ਦੀ ਹੋ ਚੁੱਕੀ ਆ। ਪਹਿਲੇ ਸੂਏ ਦੇ ਵਿੱਚ ਪੂਰੀ ਟੌਪ ਦੀ ਝੋਟੀ ਪਲ ਕੇ ਮੈਂਹ ਬਣ ਕੇ ਤਿਆਰ ਹੋਈ ਹੈ ਕਰਮ ਵਾਲੀ। ਖਾਣ ਪੀਣ ਤੋਂ ਬਾਅਦ ਜਦੋਂ ਖੁਰਾਕ, ਜਦੋਂ ਦਾਣਾ ਫੀਡ ਇਹਦੇ ਅੰਦਰ ਗਿਆ, ਇਹਦੀ ਤਿਆਰੀ ਹੋਰ ਥੱਲੋਂ ਬੜੀ ਜ਼ਬਰਦਸਤ ਹੋਣੀ ਆ। ਬਹੁਤ ਸੋਹਣੀ ਝੋਟੀ ਤਿਆਰ ਹੋਈ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਕੱਢਿਆ ਮਿੱਤਰੋ।
ਦੁੱਧ ਵੀ ਝੋਟੀ ਪਹਿਲੇ ਸੂਏ ਦੇ ਵਿੱਚ ਹੀ ਬਾਹਲਾ ਨਹੀਂ ਤਾਂ 12-13 ਕਿਲੋ ਟੌਰਨ ਨਾਲ ਪਾਉਣ ਦੀ ਕਪੈਸਿਟੀ ਰੱਖੂਗੀ, ਕਿਉਂਕਿ ਜਿੱਡੀ ਝੋਟੀ ਦੇ ਉੱਤੇ ਜਾਤ ਆ, ਜਿੱਡੀ ਝੋਟੀ ਦੀ ਉੱਤੇ ਬਾਡੀ ਬਣਤਰ ਆ, ਸਿੰਗ ਬੜਾ ਕਮਾਲ ਆ, ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ, ਠੰਡੀ ਸੀਲ ਰੱਜ ਕੇ ਆ, ਹਰ ਪੱਖ ਤੋਂ ਕੋਕੇ ਜਿਹੜੀ ਫਿਰਦੀ ਆ ਕਰਮਾਂ ਵਾਲੀ ਮਿੱਤਰੋ, ਕਹਿਣ ਤੋਂ ਭਾਵ ਆ ਥੋੜੀ ਜਿਹੀ ਬੁੱਝੀ ਬੁੱਝੀ ਜੀ ਲੱਗੂਗੀ ਤੁਹਾਨੂੰ। ਕਿਉਂ ਲੱਗੂਗੀ? ਕਿਉਂਕਿ ਬਈ ਦਰਦਾਂ ਨਾਲ ਭੰਨੀ ਹੋਈ ਆ, ਜੇਰ ਹਜੇ ਇਹਨੇ ਪਾਉਣੀ ਆ, ਬੱਚੇ ਨੇ ਇਹਨੇ ਜਨਮ ਦਿੱਤਾ ਵਾ ਮਿੱਤਰੋ, ਕਿਉਂਕਿ ਹਰ ਇਨਸਾਨ ਦਾ ਦੂਹਰਾ ਜਨਮ ਹੁੰਦਾ ਜਦੋਂ ਬੱਚਾ ਹੁੰਦਾ, ਤੇ ਉਹ ਸੋਚ ਲਓ ਵੀ ਇਹਨੇ ਹਜੇ ਵਿਚਾਰੀ ਨੇ ਖਾਣ ਪੀਣ ਤੋਂ ਬਾਅਦ ਪੱਠੇ ਚੱਕਣੇ ਆ, ਤੇ ਦੋਹਾਂ ਚਾਰਾਂ ਦਿਨਾਂ ਨੂੰ ਝੋਟੀ ਦੀ ਡੋਸੀ ਕੁਝ ਹੋਰ ਹੋਣੀ ਆ। ਤੁਸੀਂ ਕਿਤੇ ਗੱਭਣ ਦੀ ਚੜ੍ਹਾਈ ਵੇਖਦੇ ਨਾ ਤਾਂ ਤੁਸੀਂ ਡੇਢ ਨੂੰ ਤਾਂ ਕੁਝ ਮੰਨਣਾ ਹੀ ਸੀ, ਇੰਨੀ ਚੜ੍ਹਾਈ ਸੀ ਇਹਦੀ ਗੱਭਣ ਦੀ।
ਬਹੁਤ ਚੜਾਈ ਸੀ ਗੱਭਣ ਦੀ, ਬਹੁਤ ਚੜਾਈ ਸੀ।
ਹਾਂ, ਤੇ ਆ ਬਾਪੂ ਨੀਲੀ ਰਾਵੀ ਦੀ ਜਿਹੜੀ ਝੋਟੀ ਆ ਇਹਦੇ ਬਾਰੇ ਦੱਸੀ।
ਇਹਦੇ 4.5 ਮਹੀਨੇ ਗੱਭਣ ਆ ਜੀ।
ਗੱਭਣ ਚੈੱਕ ਪਾਸ ਹੈ ਇਹ?
ਹਾਂ, ਚੈੱਕ ਪਾਸ ਆ, ਅੱਜ ਚੈੱਕ ਕਰਕੇ ਦੇ ਲੈ ਜਾਵੇ ਬਸ, ਸਾਡੇ ਬਾਰੇ ਪਾਸ।
ਠੀਕ ਹੈ ਜੀ, ਠੀਕ ਹੈ ਬਸ, ਠੀਕ ਹੈ।
ਹਾਂ,
ਅੱਛਾ, ਇਹ ਕਿੰਨੀ ਉਮਰ ਦੀ ਹੋ ਗਈ ਹੁਣ?
ਇਹ ਹੁਣ ਦੋਂਦ ਦੀ ਹੈ ਤੇ ਚੌਕ ਦੇ ਸੜ ਤੇ ਦੰਦ ਨੇ
ਇਹ ਦੋ ਦੇ ਦੰਦ ਚੌਕ ਦੇ ਸੁੱਟ ਤੇ ਹਨਾ।
ਛੋੜਦੇ। ਹਾਂ, ਝੋਲੀ ਬਹੁਤ ਠੀਕ, ਝੋਲੀ ਬਹੁਤ ਠੀਕ ਹੈ ਜੀ।
ਝੋਲੀ ਝਾਲੀ ਬੜੀ ਚੰਗੀ ਥੱਲੋਂ ਤਿਆਰ ਕੀਤੀ ਹੈ ਨਾ।
ਇਹਦੀ ਮਾਂ ਬਹੁਤ ਚੰਗੀ ਸੀ।
ਹੂੰ। ਅੱਛਾ, ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਇਹਦੇ ਉੱਥੇ ਫੁੱਲੋ ਮਿੱਠੀ ਫੁੱਲੋ ਗਈ ਹੈ ਜੀ, 160 ਦੀ ਗਈ ਸੀ ਇਹਦੀ ਮਾਂ।
ਇਹਦੀ ਮਾਂ ਹੈ।
ਹਾਂਜੀ,
ਠੀਕ, ਇਹ ਆਪ ਕਿਹੜੇ ਸੀਮਨ ਦੀ ਕੱਟੀ ਪਤਾ ਕੁਛ ਕਿ ਨਹੀਂ?
ਇਹ ਇੰਨਾ ਨਹੀਂ ਆਪਾਂ ਅਨਪੜ੍ਹ ਆ, ਤਾਂ ਜਿਹੜਾ ਡਾਕਟਰ ਇਲਾਜ ਦਾ ਉਹ ਹੀ ਲਾ ਦਈਦਾ ਸੀ। ਹਾਂਜੀ, ਹਾਂ, ਆ ਹੁਣ ਇਹਨੂੰ ਆਖਿਆ ਡੈਰੀ ਲਾ ਮੁੰਡੇ, ਡੈਰੀ ਤੇ ਲਿਖਿਆ ਕਰ ਬਸ।
ਅਸੀਂ ਚਲ ਅੱਗੇ ਤੋਂ ਆਪਾਂ ਸੀਸੀ ਸੂਸੀ ਵਿੱਚ ਰੱਖਿਆ ਕਰਨੇ ਸਾਂਭ ਕੇ ਟੀਕੇ, ਠੀਕ ਹੈ। ਹਾਂ, ਡੈਰੀ ਤੋਂ ਬਿਨਾਂ ਗੱਲ ਨਹੀਂ ਬਣਦੀ, ਸਹੀ ਗੱਲ ਆ।
ਹਾਂ, ਕਿਉਂ ਡਾਕਟਰ।
ਅੱਛਾ, ਗੱਲ ਇਹ ਆ, ਝੋਟੀ ਤੇਰੀ ਯਾਰ ਤਿਆਰ ਤੁਰ ਬਹੁਤ ਚੰਗੀ ਹੋਊਗੀ ਬਾਈ ਯਾਰ, ਹਨਾ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਚੀਜ਼ ਬਣੂਗੀ ਇੱਕ।
ਹਾਂਜੀ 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 ਹਾਂਜੀ।
ਹਾਂ, ਰੇਟ ਕੀ ਰੱਖਿਆ ਫਿਰ ਬਾਈ?
ਰੇਟ ਦਾ 90 ਰੱਖਿਆ ਜੀ।
ਮਾਣ ਤਾਣ ਕਰ ਦਾਂਗੇ।
ਉਹ ਮੌਕੇ ਤੇ ਜੋ
ਆਹ 50-60 ਹਜ਼ਾਰ ਨੂੰ ਤਾਂ ਜੱਸਰ ਝੋਟੀਆਂ ਦੂਜੂ ਵਿਕੀ ਜਾਂਦੀਆਂ, ਕੱਟੀਆਂ ਵਿਕੀਆਂ।
ਉਹ ਕੱਟੀਆਂ ਵੀ ਕੀ ਜਾਂਦੀਆਂ ਜੀ, ਕੱਟੀਆਂ। ਹਾਂ ਹਾਂ, ਗੱਬਣ ਗੱਬਣ।
ਹਾਂ, ਇਹ ਤਾਂ ਗੱਭਣ ਵੀ ਆ ਕਰਮ ਵਾਲੀ, ਚੈੱਕ ਵੀ ਪਾਸ ਆ, ਝੋਟੀ ਵੀ ਟਿਕਾਣੇ ਦੀ ਆ ਬਾਕੀ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਹੋ ਗਈ ਆਪਣੀ ਨੀਲੀ ਰਾਵੀ।
ਹਾਂਜੀ।
ਤੇ 3 ਨੰਬਰ ਤੇ ਜਿਹੜੀ ਗਾਂ ਆ ਬਈ ਖੋਲਦੀ ਉਹਨੂੰ ਵੀ, ਉਹਦੇ ਕਿੰਨੇ ਦਿਨ ਬਾਕੀ ਆ?
ਉਹ ਜਰਸੀ ਆ ਜੀ, ਉਹ 28 29 ਨੂੰ ਦਿਨ ਉਹਦੇ ਸਾਡੇ ਹਿਸਾਬ ਨਾਲ ਪੂਰੇ ਆ ਜੀ।
28 29 ਨੂੰ, ਅੱਜ ਆਪਾਂ 20 ਤਰੀਕ ਨੂੰ, 8 ਦਿਨ ਹਜੇ ਪਏ ਆ, 10 ਦਿਨਾਂ ਦੀ ਕੱਚੀ ਗਿਣ ਲਗੇ ਯਾਰ।
ਅੱਜ ਆਏ ਪਏ ਆ ਜੀ। ਨਾ ਉੱਤੇ ਵੀ ਲੈਂਦੀ ਗਾਂ ਨਾ, ਨਾ ਉੱਤੇ ਉਹ ਸਾਡੀ ਗਾਂ ਨਾ ਉੱਤੇ ਲਈ ਜਾਂਦੀ ਆ ਜੀ।
ਅੱਛਾ, ਹਾਂ, 2 9 ਤੇ 15 20 ਦਿਨ, 15 ਦਿਨਾਂ ਦੀ ਕੱਚੀ ਗਿਣ ਲਈਏ।
ਹਾਂ, 15 ਦਿਨ ਕੱਚੀ ਹੈ ਜੀ।
ਬਣੂਗੀ ਤਾਂ ਬਹੁਤ ਬਾਪੂ ਥੱਲੋਂ, ਹਨਾ।
ਬਹੁਤ ਜੀ, 18-20 ਲੀਟਰ ਦੁੱਧ ਵਿੱਚ ਦੇਊਗੀ ਜੀ।
ਹੂੰ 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 ਘਰ ਦੀ ਬੱਚੀ ਹੈ, ਪਹਿਲੇ ਸੂਏ ਚੋਈ ਹੋਈ ਹੈ ਇਹ?
ਪੰਜਾਬ ਦੀ ਜਰਸੀ ਘਰ ਦੀ ਵਹਿੜ ਆ ਜੀ। ਹਾਂਜੀ ਹਾਂ, ਪਹਿਲੇ ਚੋਈ ਆ ਜੀ।
ਕਿੰਨਾ ਦੁੱਧ ਦਿੱਤਾ ਸੀ ਪਹਿਲੇ?
ਦੁੱਧ ਇਹਦੇ 14-15 ਵਿੱਚ ਦਿੱਤਾ ਸੀ।
ਦੁੱਧ ਵੀ ਮਈਆਂ ਵਰਗਾ ਹੋਊਗਾ ਸੰਘਣਾ, ਆਉਂਦੀ ਸੀ 5.5 6 ਪੈਣਗੇ ਜ਼ਿਆਦਾ।
ਮੈਂ ਸੰਘਣਾ ਸੰਘਣਾ ਬਸ ਇੰਨੀ ਕਮਾਈ ਜਾਂਦੀ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਈ, ਫਿਰ ਸੀ ਲਾਉਂਜ ਹਨਾ।
ਹਾਂ, ਸੀਲ ਬਹੁਤ ਹੈ, ਠੀਕ ਹੈ, ਚੰਗਾ ਜਰਸੀ ਦਾ ਭਰਾਇਆ ਜੀ।
ਇਹਦੇ ਵੀ ਟੀਕਾ ਚੰਗਾ ਭਰਾਇਆ ਜਰਸੀ ਹੋਈ। ਠੀਕ ਹੈ, ਇਹਦਾ ਰੇਟ ਫਿਰ ਕੀ ਰੱਖਿਆ?
ਇਹਦਾ 85 ਰੱਖਿਆ ਜੀ।
ਹਾਂਜੀ, 85 ਰੱਖਿਆ, ਮਾਨਤਾਨ ਹੋ ਜੂ ਇਹਦਾ ਵਿੱਚ।
ਉਹ ਤਾਂ ਮੌਕਾ ਕਰ ਲਾਂਗੇ ਜੇ ਕੋਈ ਕਰੂਗਾ ਤਾਂ ਮੌਕਾ ਦਾ ਕਹਿ ਦਿਓ, ਤੁਸੀਂ ਕਹਿ ਦਿਓ।
ਹੈਂ, ਮੈਂ ਕਹਿਦਾ ਕੁਛ ਕਿ ਨਾ ਕਹਾਂ ਹੁਣ ਐਂਡ ਵਾਲੀ ਤੇ ਕਹਿਣਾ, ਮੈਂ ਤਾਂ ਨਾ 70 ਦੀ ਦੇ ਦਈਏ, 70 ਦੀ।
ਹੈਂ ਨਹੀਂ, 70 ਦੀ ਤਾਂ ਬੜਾ ਠੀਕ ਨਹੀਂ ਜੀ।
ਹੈਂ, ਕਿੰਨੇ ਦੀ ਫਿਰ?
70 ਗਾਂ ਬਹੁਤ ਚੰਗੀ ਹੈ ਜੀ।
ਕਿੰਨੇ ਦੀ ਫਿਰ? ਹਾਂ,
ਤੁਸੀਂ ਦੱਸ ਦਿਓ ਫਿਰ।
ਮੈਂ ਤੈਨੂੰ ਦੱਸਤਾ ਫਿਰ, ਮੈਂ ਤਾਂ ਤੂੰ ਦੱਸ ਦੇ ਹੁਣ ਜਿਸ ਨੂੰ।
ਹਾਂ, 80 ਦੀ ਛੱਡ ਦਾਂਗੇ, ਕਰ ਦਾਂਗੇ ਵਿੱਚ ਛੋਟ ਕਰ ਦਾਂਗੇ ਵਿੱਚੋਂ, ਖੁੱਲੇ ਦਿਲ ਨਾਲ ਕਰ ਦਾਂਗੇ ਆਪਾਂ, ਕੋਈ ਨਹੀਂ।
ਚਲ ਮਾਨ ਤਾਂ ਹੋਰ ਕਰਦੀ ਗਏ। ਹਾਂ, ਕੋਈ ਨਹੀਂ, ਕੋਈ ਗੱਲ ਨਹੀਂ। ਹਾਂ ਹਾਂ, ਬਸ ਠੀਕ ਆ। ਅੱਛਾ ਬਾਪੂ, ਗੱਲ ਇਹ ਆ ਵੀ ਪੁੱਤ ਝੋਲੀ ਕੱਟੀ ਦੀ ਇੱਕ ਵਾਰੀ ਕੈਮਰਾ ਜ਼ਰੂਰ ਲਾਈ ਆ, ਜਿਹੜੀ ਝੋਟੀ ਅਸਰ ਗੱਭਣ ਆ, ਬਣੂ ਬੜੀ ਚੰਗੀ ਲੱਗੀ ਥੱਲੋਂ ਕੱਟੀ ਯਾਰ, ਹਜੇ 4.5 ਮਹੀਨਿਆਂ ਦੀ ਗੱਭਣ ਆ।
ਹਾਂ, 4.5 ਮਹੀਨੇ।
ਤੇ ਇਹ ਵੱਲੋਂ ਵੀ ਤਿਆਰੀ ਦੇ ਉੱਤੇ ਬਾਪੂ ਕੀ ਕਮਾਲ ਲੱਗ, ਰੁੱਤ ਬਹੁਤ ਚੰਗੀ ਚ ਆ ਜਾਣਾ ਇਹਨੇ।
ਹਾਂ, ਬਹੁਤ ਅੱਸੂ ਜੱਸੂ ਜਾਣਾ ਇਹਨੇ।
ਹੂੰ ਹਾਂ, ਰੁੱਤ ਬਹੁਤ ਚੰਗੀ ਚ ਆ ਜਾਣਾ, ਸਹੀ ਗੱਲ ਆ ਬਾਈ।
ਹਾਂ, ਬਹੁਤ ਚੰਗੀ।
ਅੱਛਾ, ਨੰਬਰ ਬਾਪੂ ਕਿਹੜੇ ਤੇ ਗੱਲ ਕਰਾਂਗੇ ਆਪਾਂ, ਕਿ ਮੈਂ ਲਿਖੀ ਦਵਾਂ ਸਕਰੀਨ ਤੇ?
ਆਹ ਨੰਬਰ ਮੇਰਾ ਦੱਸ ਦੇ।
ਬਾਈ ਠੀਕ ਹੈ, ਸਕਰੀਨ ਤੇ ਲਾ ਦੂੰਗਾ ਨੰਬਰ, ਮੈਂ ਯਾਦ ਨਹੀਂਗਾ।
ਸਕਰੀਨ ਤੇ ਕਰ ਲਿਆ।
729।
ਕਿੰਨਾ ਵੀਰੇ?
88729 65 565।
88729 65 565, 88729 65 565, 88729 65 565।
565।
ਮਿੱਤਰੋ, ਨੰਬਰ ਬੜਾ ਸੌਖਾ ਵਾ ਤੇ ਗਾਵਾਂ ਖਰੀਦਣ ਦਾ, ਜਾਨਵਰ ਖਰੀਦਣ ਦਾ ਤੁਹਾਡੇ ਕੋਲੇ ਮੌਕਾ ਵਾ।
ਹੂੰ।
ਪਿੰਡ ਹੈਗਾ ਵਾ ਵੜਿੰਗ, ਜ਼ਿਲ੍ਹਾ ਹੈਗਾ ਵਾ ਮੁਕਤਸਰ ਸਾਹਿਬ।
ਹਾਂਜੀ।